ਇਹ ਲੰਬੜਦਾਰ ਜੀ, ਢਾਕਾ ਸਾਹਿਬ ਜੀ ਨੂੰ, ਹਰੀਆ ਜੀ ਨੂੰ ਲੈ ਕੇ ਆਓ, ਆਸ਼ੀਰਵਾਦ ਦਿੱਤੇ ਇਹਨੂੰ। ਆ ਭਾਜੀ ਆ ਜਾਓ ਜੀ, ਤੁਸੀਂ ਵੀ ਕੋਚ ਸਾਹਿਬ ਆ ਜਾਓ, ਆ ਜਾਓ ਸੰਘਾ ਸਾਹਿਬ ਜੀ, ਆ ਜਾਓ, ਆ ਜਾਓ ਭਾਜੀ, ਆ ਜਾਓ ਭਾਜੀ, ਆ ਜਾਓ ਕੋਚ ਸਾਹਿਬ ਜੀ, ਤੁਸੀਂ ਵੀ ਆ ਜਾਓ ਪਲੀਜ਼, ਆ ਜਾਓ, ਆ ਜਾਓ ਪ੍ਰਧਾਨ ਸਾਹਿਬ, ਆ ਜਾਓ ਬਾਵੇ, ਆ ਜਾ ਮੇਰਾ ਵੀਰ,
ਲਓ ਯਾਦ ਕਰਿਓ, ਤਸਵੀਰਾਂ ਹੁਣ ਚੱਲੀਆਂ, ਉਸ ਤੋਂ ਬਾਅਦ ਆਪਾਂ ਵੱਡੀ ਮਾਲੀ ਦੀ ਜਿਹੜੀ ਕੁਸ਼ਤੀ ਸ਼ੁਰੂ ਕਰਵਾ ਦੇਣੀ ਹੈ।
ਆ ਜਾਓ ਬੋਧੀ ਸਾਹਿਬ, ਦਿਲਬਾਗ ਭਾਜੀ ਪਹੁੰਚੋ, ਲੱਡੂ ਭਾਜੀ, ਚਰਨਜੀਤ ਭਾਜੀ, ਤੇਰਾ ਨਾਂ ਪਿੰਡਾਂ 'ਚ ਮੈਨੂੰ ਆਣ ਕੇ ਲੱਡੂ ਸੋਹਣੇ ਬਹੁਤ ਲੱਗਦਾ ਹੈ ਕਹਿਣਾ। ਬਿੰਦੇ ਭਾਜੀ ਆ ਜਾਓ, ਕੁਲਬੀਰ ਜੀ ਆ ਜਾਓ ਤੁਸੀਂ ਵੀ।
ਉਧਰ ਇਕੱਤੀ।
ਹੈਰੀ ਹੈਰੀ ਆਈ ਆਈ ਆਈ, ਇੱਕ ਮਿੰਟ ਵੀ
ਹਾਂ ਆ ਜਾਓ ਵੀਰ।
ਕੋਚ ਸਾਹਿਬ ਜੀ ਹੈਗੇ ਆ ਇਧਰ, ਤੁਸੀਂ ਵੀ ਇੱਥੇ ਆਏ, ਗੱਬੇ ਲਿਆਇਓ ਹਰੀਆ ਜੀ ਨੂੰ, ਹਰੀਆ ਜੀ ਨੂੰ ਗੱਬੇ ਲੈ ਕੇ ਆਇਓ। ਕੁਲਦੀਪ ਜੀ, ਹਾਂਜੀ ਮੈਂ ਲੈਣਾ ਇੱਧਰ, ਕੁਲਦੀਪ ਜੀ ਦੇ ਕੋਲ ਆਇਓ, ਇੱਧਰ ਆਇਓ, ਇੱਧਰ ਪਲੀਜ਼ ਪਲੀਜ਼ ਪਲੀਜ਼। ਹਾਂ ਹਾਂ, ਇਹਨਾਂ ਕੋਚ ਸਾਹਿਬਾਨਾਂ ਦੀ ਬਦੌਲਤ ਇਹ ਸਾਰਾ ਕਮਲ ਗੱਭੇ ਹੋ ਕੇ ਜਰਾ ਪੂਰੀ ਤਸਵੀਰ ਆਵੇ, ਭਾਵੇਂ ਕੋਈ ਗੱਲ ਨਹੀਂ, ਸਾਰਿਆਂ ਨੂੰ ਬੰਦ ਕਰਕੇ ਕਰ ਦਿੰਦੇ ਆ। ਸੋ ਬੈਸਟ ਵਿਸ਼ੇਸ਼ ਧੰਨਵਾਦੀ ਹੈ ਕੋਚ ਸਾਹਿਬ ਜੀ ਦੇ। ਇੱਕ ਮਿੰਟ ਆ ਫੜਿਓ ਭਾਜੀ। ਕਰਨ ਜੀ ਤੇ ਲੱਲੂ, ਕਰਨ ਪੀਏਪੀ ਤੇ ਲੱਲੂ ਇੱਥੇ ਆਉਣ ਇੱਕ ਵਾਰੀ ਆਪਣਾ ਪ੍ਰਾਈਜ਼ ਲੈ ਕੇ ਜਾਣ ਜੀ। ਬਾਬਾ ਜੀ ਆਇਓ, ਕਰਨ ਪੀਏਪੀ ਆਇਓ ਇੱਕ ਮਿੰਟ ਜੀ, ਭਲਵਾਨ ਜੀ ਪਲੀਜ਼ ਪਲੀਜ਼ ਆਇਓ ਜਰਾ। ਅਰਜਿੰਦਰ ਭੇਜੀ ਜਰਾ ਦੋਵਾਂ ਨੂੰ, ਪਹਿਲਵਾਨਾਂ ਨੂੰ। ਮੈਂ ਸਮਝ ਕੋਈ ਗੱਲ ਨਹੀਂ। ਅੱਜ ਦਾ ਵੱਡਾ ਦੰਗਲ, ਵੱਡੀ ਕੁਸ਼ਤੀ, ਸੋਨੂ ਕਾਂਗੜਾ ਤੇ ਜੱਸਾ ਭੱਟੀ, ਜ਼ੋਰਦਾਰ ਤਾੜੀਆਂ ਮਾਰ ਲਓ, ਪਤਾ ਲੱਗਣ ਵਾਲੇ ਇਹਨਾਂ 'ਚ ਜੋਸ਼ ਆਵੇ, ਵਧੀਆ ਕੁਸ਼ਤੀ ਦਿਖਾਉਣ ਇੱਕ ਵਾਰੀ ਜ਼ੋਰਦਾਰ ਤਾੜੀਆਂ। ਮੈਂ ਕਹਿੰਦਾ ਸੀ ਕਰਨ ਤੇ ਲੱਲੂ ਆਇਓ ਜਰਾ ਜੀ, ਲੱਲੂ ਆਇਓ ਜਰਾ ਇੱਕ ਮਿੰਟ, ਉਹਨਾਂ ਨੂੰ ਮਾਨ ਦੇਣਾ ਸੀ, ਸਨਮਾਨ ਦੇਣਾ।
ਵਾਹ ਬਈ ਵਾਹ। ਲਓ ਉਧਰ ਮੈਦਾਨ ਦੇ ਵਿੱਚ ਕੁਸ਼ਤੀ ਸ਼ੁਰੂ ਹੋਣ ਚੱਲੀ ਹੈ ਇਹਨਾਂ ਨੌਜਵਾਨਾਂ ਦਰਮਿਆਨ।
ਪਰ ਨਿੰਦਰ ਲਿਆਈ ਦੋਵਾਂ ਪਹਿਲਵਾਨਾਂ ਨੂੰ।
ਲੈ ਇੱਕ ਪਾਸੇ ਪੱਟੀ ਵਾਲਾ ਜੱਸਾ ਤੇ ਦੂਜੇ ਪਾਸੇ ਆ ਦੂਜੇ ਪਾਸੇ ਕਹਿੰਦੇ ਸੋਨੂ ਹੈ ਕਾਂਗੜੇ ਵਾਲਾ। ਬਈ ਕਰਨ ਦੇ ਲੱਲੂ ਪਹਿਲਵਾਨ ਪਲੀਜ਼ ਸਟੇਜ ਦੇ ਕੋਲ ਆਜੋ, ਬੇਨਤੀ ਹੈ। ਲੈ ਵੇਖਦੇ ਕੌਣ ਜਿੱਤਦਾ ਕੌਣ ਹਰਦਾ, ਬਾਤ ਸਮੇਂ ਦੀ ਹੈ। ਸ਼ਾਬਾਸ਼ ਸ਼ਾਬਾਸ਼। ਕਹਿੰਦਾ ਕਿ ਗਰੀਬੋ ਆਈ ਨਾ ਜੇ ਬੁਰੇ ਸਮੇਂ ਦੇ, ਓਏ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ, ਕਿ ਲਿਟਨ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਇਦਾ, ਕਿ ਚਾਨ ਡਾਰਲਿੰਗ ਲਵ you ਤੇ ਬਚ ਕੇ ਮਨੀ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਬਈ ਤਾਂ ਜਾ ਕੇ ਦੁਨੀਆ ਸਲਾਮਾ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਉਹ ਤਾਂ ਜਾ ਕੇ ਦੁਨੀਆ ਸਲਾਮਾ ਕਰਦੀ। ਚੱਲਦੀ ਹੋਈ ਕੁਸ਼ਤੀ ਆਇਨਾ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਰਦਾ ਹੈ। ਓਏ ਬਾਤ ਸਮੇਂ ਦੀ ਹੈ ਬਾਈ, ਬਾਤ ਸਮੇਂ ਦੀ ਹੈ। ਹਾਂਜੀ ਚੌਹਾਨ ਸਾਹਿਬ,
ਇੱਕ ਪਾਸੇ ਪਰਲੇ ਪਾਸੇ ਜੱਸਾ ਭੱਟੀ ਹੈ, ਮਾਤਾ ਪਰਮਿੰਦਰ ਕੌਰ ਦੀ ਕੁੱਖ ਤੋਂ ਜਾਇਆ ਤੇ ਸੁਰਿੰਦਰ ਸਿੰਘ ਸ਼ਿੰਦੇ ਦਾ ਪੁੱਤਰ ਹੈ। ਕਹਿੰਦੇ ਨੇ ਉਹ ਪੱਟੀ ਮਸ਼ਹੂਰ ਕੀਤੀ ਹੈ ਜਿਹਨੂੰ ਬਾਬੇ ਬਿਧੀ ਚੰਦ ਦੀ ਪੱਟੀ ਕਹਿੰਦੇ ਆ। ਇੱਕ ਤਾਂ ਪੱਟੀ ਆਇਆ ਜਿੱਥੇ ਅੱਜ ਦੰਗਲ ਹੋ ਗਿਆ ਹੋ ਰਿਹਾ, ਇੱਕ ਪੱਟੀ ਮਾਝੇ ਦੀ ਧਰਤੀ ਦੇ ਉੱਤੇ ਹੈ, ਜਿਸ ਧਰਤੀ ਤੇ ਕਦੀ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਠੀਕਰੀਆਂ ਭਰੀਆਂ ਸੀ, ਜਿੱਥੋਂ ਦਾ ਛਾਲਾ ਪਹਿਲਵਾਨ ਪ੍ਰਸਿੱਧ ਹੋਇਆ। ਪਰ ਇਹ ਚੂਸਲੇਵੜ ਪਿੰਡ ਦੇ ਜੰਪਲ ਸ਼ਿੰਦੇ ਨੇ ਤੇ ਜੱਸੇ ਨੇ ਪੱਟੀ ਨੂੰ ਮਸ਼ਹੂਰ ਕਰ ਦਿੱਤਾ ਤੇ ਹੁਣ ਤਰਨ ਤਾਰਨ ਦੀ ਧਰਤੀ ਤੇ ਗੁਰੂ ਅਰਜਨ ਦੇਵ ਜੀ ਦੇ ਨਾਂ ਤੇ ਵੱਡਾ ਅਖਾੜਾ ਬਣਾਇਆ। ਪਰਲੇ ਪਾਸੇ ਸੋਨੂ ਕਾਂਗੜਾ ਵੀ ਕਹਿੰਦੇ ਆ, ਇਹ ਕਾਂਗੜੇ ਦਾ ਜੰਪਲ ਹੈ। ਹਿਮਾਚਲ ਦੇ ਦੰਗਲਾਂ ਦੇ ਵਿੱਚ ਇਹਦਾ ਬਹੁਤ ਵੱਡਾ ਨਾਮ ਹੈ। ਦੋ ਮੱਲਾਂ ਦੀ ਗੱਲ, ਮੱਲ ਹੈ ਪਛਾਣੇ ਜਾਂਦੇ ਮੋਟੇ ਮੋਟੇ ਕੰਨਾਂ ਤੋਂ। ਔਖਾ ਜ਼ਿੰਦਗੀ ਦੇ ਵਿੱਚ ਮੱਲ ਬਣਨਾ, ਔਖੇ ਭੇੜ ਨੇ ਸਾਨ੍ਹਾਂ ਝੋਟਿਆਂ ਦੇ, ਘੁੱਲ ਨੂੰ ਘੁਲਦੀ ਕੁੱਲ ਦੁਨੀਆ। ਮੱਲ ਰੁਸਤਮ ਮੱਲ ਗਿਣ ਹੁੰਦੇ ਨੇ ਪੋਟਿਆਂ ਤੇ, ਮੱਲ ਸਾਧ ਤੇ ਮੱਲ ਫਕੀਰ ਹੁੰਦੇ, ਮੱਲ ਹੁੰਦੇ ਨੇ ਜਤੀ ਲਗੋਟਿਆਂ ਦੇ। ਰਹਿੰਦੀਆਂ ਮੱਲਾਂ ਤੋਂ ਦੂਰ ਪਰੇਸ਼ਾਨੀਆਂ ਨੇ, ਰਹਿੰਦੀਆਂ ਮੱਲਾਂ ਤੋਂ ਦੂਰ ਸ਼ੈਤਾਨੀਆਂ ਨੇ। ਸਿਆਣੇ ਆਖਦੇ ਜਰਾ ਗੌਰ ਕਰਨਾ, ਬੜੀਆਂ ਔਖੀਆਂ ਇਹ ਭਲਵਾਨੀਆਂ ਨੇ। ਤਾੜੀ ਮਾਰ ਦਿਓ ਇੱਕ ਵਾਰੀ।
ਵਾਕਿਆ ਤਾੜੀਆਂ ਲਾ ਦਿਓ ਇੱਕ ਵਾਰੀ ਖਿੱਚ ਕੇ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਰਦਾ ਹੈ। ਓਏ ਬਾਤ ਸਮੇਂ ਦੀ ਹੈ। ਸ਼ਾਬਾਸ਼ ਸ਼ਾਬਾਸ਼। ਕਿ ਮੌਲਿਆਂ ਦੇ ਕੋਲੋਂ ਵਾਲੇ ਗੱਡੇ ਕੱਢੇ ਜਾਂਦੇ ਨਾ, ਐ ਸੁੱਖੀ ਲੋਕੋ ਬਾਜੀਆਂ 'ਚ ਲੱਕੇ ਛੱਡੇ ਜਾਂਦੇ ਨਾ। ਓਏ ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੀ ਲੁੱਕੋਂ ਵਾਲਿਆ। ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੁੱਕੋਂ ਵਾਲਿਆ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੁੱਕੋਂ ਵਾਲਿਆ। ਓਏ ਆਇਆ ਜੱਸਾ ਪਹਿਲਵਾਨ ਪੱਟੀ, ਜਿਹੜਾ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ। ਇਹ ਹੈ ਜੱਸਾ ਪਹਿਲਵਾਨ ਪੱਟੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆ ਦਿਓ ਜੀ, ਦਿਓ ਜੀ, ਮੈਕ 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 ਮੈਕ। ਓ ਬੱਲੇ ਬੱਲੇ ਬੱਲੇ। ਆ ਜੱਸਾ ਪਹਿਲਵਾਨ ਜੀ ਇੱਧਰ ਆਇਓ ਜੀ, ਸੋਨੂ ਕਾਂਗੜਾ ਜੀ ਇੱਧਰ ਆਇਓ। ਇਹ ਤਾਂ ਅੱਜ ਉੱਚੀਆਂ ਹੇਕਾਂ ਲਾਉਣੀਆਂ ਪੈ ਗਈਆਂ, ਪਤਾ ਹੀ ਨਹੀਂ ਲੱਗਾ। ਮੈਂ ਤਾਂ ਕੁਸ਼ਤੀ ਦਾ ਸਵਾਦ ਹੀ ਲੈਣ ਲੱਗਦਾ ਸੀ ਅਜੇ। ਉਹ ਏਦਾਂ ਹੀ ਆ ਭਾਈ, ਜਿੰਨਾ ਖੁਰਾਕਾਂ ਖਾਧੀਆਂ ਐ ਥੋੜੋ ਬੈਠਕਾਂ ਮਾਰ ਮਾਰ ਪੱਟ ਬਣਾਏ ਨੇ। ਆਓ ਜੀ ਨਰਿੰਦਰ, ਨਰਿੰਦਰ ਪੁੱਤੋ ਆਇਓ ਇੱਧਰ। ਆਓ ਜੀ, ਆਓ ਜੀ, ਜਿੰਨੀਆਂ ਮਰਜ਼ੀ ਬਾਬਾ ਜੀ। ਆ ਕੱਲੇ ਦੀ ਖਿਚਾਓ ਪਹਿਲਾਂ ਇੱਧਰ, ਕੱਲੇ ਸੰਘਾ ਸਾਹਿਬ ਦੀ ਕੱਲੇ ਦੀ ਖਿੱਚੋ ਜੀ। ਆ ਲਾ ਫੋਨ ਵੀ ਕੱਢੋ, ਮੈਂ ਖਿੱਚ ਦਿੰਦਾ ਯਾਰ। ਆ ਕੱਲੇ, ਬਾਕੀ ਸਾਰੇ ਪਾਸੇ ਹੋ ਜਾਓ। ਲਓ ਭਾਜੀ, ਠਹਿਰ ਜਾਓ, ਠਹਿਰ ਜਾਓ, ਠਹਿਰ ਜਾਓ। ਅਜੇ ਤਾਂ ਅਜੇ ਤਾਂ ਤੂੰ ਤਾਂ ਬਾਹਲਾ ਹੀ ਕਾਹਲਾ ਪੈ ਜਾਂਦਾ ਪੁੱਤਰਾ। ਅਜੇ ਤਾਂ ਮੈਂ ਫੋਟੋ ਇੱਕ ਭਾਜੀ ਨਾਲ ਖਿੱਚੀ। ਠਹਿਰ ਜਾਓ, ਠਹਿਰ ਠਹਿਰ, ਇੱਕ ਮਿੰਟ, ਇੱਕ ਮਿੰਟ ਭਾਜੀ, ਮੈਂ ਕਰ ਅਜੇ ਬਹੁਤ ਵੱਡੀ ਚੀਜ਼। ਇੱਕ ਮਿੰਟ ਪਾਸੇ ਹੋਏ, ਇੱਕ ਮਿੰਟ ਭਾਜੀ, ਭਾਜੀ ਮੈਂ ਬਹੁਤ ਜ਼ਿਆਦਾ ਕੁਝ ਕਰਾਉਣਾ ਹੈ। ਇੱਕ ਇੱਕ ਮਿੰਟ ਪਾਸੇ ਹੋਇਓ। ਇੱਕ ਮਿੰਟ ਸੰਘਾ ਸਾਹਿਬ ਭਾਜੀ, ਇੱਕ ਮਿੰਟ, ਇੱਕ ਮਿੰਟ ਮੇਰੇ ਭਾਜੀ, ਇੱਕ ਮਿੰਟ, ਇੱਕ ਮਿੰਟ। ਮੈਨੂੰ ਜਿੱਦਾਂ ਵੀ ਕਹਿੰਦਾ ਮੈਂ ਨਾ ਉਦਾਂ ਹੀ ਕਰ। ਇੱਕ ਮਿੰਟ ਠਹਿਰ ਆ ਜਾਓ ਜੀ ਹੁਣ ਸਾਰੇ ਜਣੇ। ਬਾਬਾ ਜੀ ਕਿੱਥੇ ਨੇ? ਸੰਘਾ ਸਾਹਿਬ ਇੱਧਰ ਆਓ ਬਾਬਾ ਜੀ, ਪਲੀਜ਼ ਪਲੀਜ਼। ਜਿਹੜਾ ਜਿਹੜਾ ਬਣਦਾ ਉਹ ਪਹਿਲਾਂ ਕਰ ਲਈਏ ਹੁਣ। ਸੰਘਾ ਸਾਹਿਬ ਜੀ ਨੂੰ ਇੱਧਰ ਦੇ ਦਿਓ। ਆ ਸੰਘਾ ਸਾਹਿਬ ਕਰਿਓ ਜੀ। ਆ ਜੀ ਜੀ, ਆ ਬਾਬਾ ਜੀ, ਆ ਸੁਰਿੰਦਰ ਜੀ ਆਇਓ। ਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਬਾਬਾ ਜੀ ਅੱਗੇ, ਦੀਪੇ ਸ਼ਾਹ ਜੀ, ਦੀਪੇ ਸ਼ਾਹ ਜੀ, ਸੁਰਿੰਦਰ ਜੀ ਆਇਓ ਜੀ, ਆਇਓ ਜੀ ਇੱਧਰ। ਸੁਰਿੰਦਰ ਬਾਜੀ ਇੱਧਰ ਆ ਜਾਓ, ਇੱਧਰ ਮੇਰੇ ਨਾਲ ਆ ਜਾਓ, ਮੇਰੇ ਨਾਲ ਪਰੇ ਹੋਇਓ। ਕੁਲਦੀਪ ਜੀ, ਆ ਦੀਪੇ ਸ਼ਾਹ ਜੀ ਅੱਗੇ ਨੂੰ ਹੋਇਓ ਜਰਾ।
ਮੈਨੂੰ ਬਹੁਤ ਜ਼ਰੂਰੀ ਹੈ। ਉਹ ਭਰਾਵਾ ਤੁਹਾਨੂੰ ਜ਼ਰੂਰੀ ਆ, ਜਿਹੜੀ ਸਭ ਤੋਂ ਵੱਧ ਜ਼ਰੂਰੀ ਆ ਉਹ। ਨਰਿੰਦਰ ਕਿੱਥੇ ਆ? ਨਰਿੰਦਰ ਕਿੱਥੇ ਆ? ਨਰਿੰਦਰ ਆਇਓ ਜਰਾ। ਨਰਿੰਦਰ ਲੰਬੜਦਾਰ ਜੀ ਆਇਓ, ਕੁਲਦੀਪ ਜੀ ਆਇਓ, ਗੁਰਮੇਜ ਭਾਜੀ ਕਿੱਥੇ ਨੇ? ਆ ਫੜਿਓ, ਆ ਜਾਓ ਗੁਰਮੇਜ ਭਾਜੀ ਆਇਓ। ਇੱਕ ਮਿੰਟ ਇੱਕ ਮਿੰਟ ਮੈਂ ਕਰਾਉਂਦਾ। ਹਾਂਜੀ ਹਾਂਜੀ ਬਲਵੀਰ ਭਾਜੀ, ਸੰਘਾ ਸਾਹਿਬ ਨਾਲ ਪਰਲੇ ਪਾਸੇ ਹੋ ਜਾਓ, ਲੈ ਵੱਡੀ ਫੋਟੋ ਆ ਜਾਣੀ ਹੈ। ਉਹ ਬਲਵੀਰ ਭਾਜੀ ਹੁਣ ਸਾਰਿਆਂ ਨੂੰ ਇੱਕ ਮਿੰਟ ਜੱਸੇ ਭਾ, ਇੱਕ ਮਿੰਟ ਇੱਕ ਮਿੰਟ ਜੱਸੇ ਭਾ, ਇੱਦਾਂ ਇੱਦਾਂ ਜੱਸੇ ਭਾ ਇੱਦਾਂ ਆ ਲਫਾਫਾ ਫੜਾ, ਇੱਦਾਂ ਆ ਜਾਓ, ਆ ਜਾਓ ਭਾਜੀ, ਆ ਜਾਓ ਆ ਜਾਓ ਪ੍ਰਧਾਨ ਸਾਹਿਬ ਜੀ ਆ ਜਾਓ। ਇੱਕ ਵੱਡਾ ਵੱਡਾ ਕਰਦਾ ਜਿਹੜਾ ਖੈੜਾ। ਇੱਕ ਮਿੰਟ, ਸੋਨੂ ਕਾਂਗੜਾ ਜੀ, ਸੋਨੂ ਕਾਂਗੜਾ ਜੀ ਆ ਭਾਜੀ ਇੱਧਰ ਆਓ। ਪ੍ਰਧਾਨ ਸਾਹਿਬ, ਮਸੂਤੀ ਸਾਹਿਬ ਇੱਧਰ ਹੀ ਸਹਿ। ਇਹ ਕੋਈ ਗੱਲ ਹੈ? ਇਹ ਕੋਈ ਗੱਲ ਹੈ? ਲੰਬੜਦਾਰ ਜੀ ਇੱਧਰ ਆਓ। ਬਲਵੀਰ ਭਾਜੀ ਕਿੱਥੇ ਨੇ? ਦਿਲਬਾਗ ਭਾਜੀ ਆ ਜਾਓ। ਮੈਂ ਕਰਦਾ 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 ਲੰਬੜਦਾਰ ਜੀ, ਨਰਿੰਦਰ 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 ਇੱਧਰ ਆਓ ਯਾਰ। ਉਹ ਮੈਂ ਵੀ ਹੋਣ ਲੱਗਾ ਇੱਧਰ ਹੁਣ ਸਭ ਪਿੱਛੇ ਨੂੰ ਹੋਵੋ। ਮੈਂ ਆ ਭਾਜੀ ਇੱਧਰ ਨੂੰ ਹੋ, ਆ ਭਾਜੀ ਨੂੰ ਉਰੇ ਕਰੋ। ਹਾਂ ਉਹ ਸਾਰੇ ਜਣੇ ਆ ਜਾਣੇ ਆਪਾਂ। ਬਹੁਤ ਬਹੁਤ ਧੰਨਵਾਦ ਸੋਨੂ ਕਾਂਗੜਾ ਜੀ, ਬੜਾ ਫੈਨ ਆ ਮੈਂ ਯਾਰ, ਮੈਂ ਤਾਂ ਬਹੁਤ ਕੁਸ਼ਤੀਆਂ ਦੇਖਦਾ ਹੁੰਦਾ ਤੇਰੀਆਂ, ਬਹੁਤ thank you ਮੇਰਾ ਵੀਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਪਹਿਲਵਾਨ ਜਿੰਨੇ ਪਹੁੰਚੇ ਨੇ ਸਾਡੇ ਵੀਰ। ਆ ਚੌਹਾਨ ਸਾਹਿਬ ਜੀ ਨੂੰ, ਚੌਹਾਨ ਸਾਹਿਬ ਜੀ ਦਾ ਸਨਮਾਨ ਕੀਤਾ ਜਾਣਾ ਹੈ। ਆ ਕੁਲਵੀਰ ਜੀ ਆਇਓ, ਕੁਲਵੀਰ ਜੀ ਦਾ ਮਾਨ ਕੀਤਾ ਜਾਣਾ। ਕੁਲਵੀਰ ਦੋ ਲਿਆਇਓ। ਆਹੋ ਆਓ ਜੀ, ਆ ਜਾਓ ਜੀ। ਸੰਘਾ ਸਾਹਿਬ ਜੀ, ਸੰਘਾ ਸਾਹਿਬ ਕਿੱਥੇ ਗਿਆ ਸਾਡੇ ਵੀਰ? ਕੁਲਵੀਰ ਭਾਜੀ, ਕੁਲਵੀਰ ਜੀ ਕਾਇਨਾਰ ਕਲ ਅੱਛਾ ਉਹ ਬੱਲੇ ਮਾਲਾ ਆ ਜਾ।
ਉਹ ਸ਼ੇਰਾਂ ਨਾਲ ਕਹਿੰਦੇ ਪੈਸੇ ਮਿਲਦੇ, ਗੱਲਾਂ ਨਾਲ ਪੈਸੇ ਨਹੀਂ ਮਿਲਦੇ। ਸੋ ਬਹੁਤ ਧੰਨਵਾਦੀ ਹਾਂ ਕੁਲਵੀਰ ਭਾਜੀ ਦੇ, Punjabi live, thank you. Jagtar ਭਾਜੀ ਬਹੁਤ ਬਹੁਤ ਧੰਨਵਾਦ, ਸੁਰਜੀਤ ਭਾਜੀ ਦਾ ਬਹੁਤ ਬਹੁਤ ਧੰਨਵਾਦ, ਸਾਡੇ ਵੀਰ ਬਲਵੀਰ ਭਾਜੀ ਦਾ ਧੰਨਵਾਦ, ਸ਼ਿੰਦੂ ਭਾਜੀ ਦਾ। ਅੱਛਾ ਜੀ, ਅੱਛਾ ਜੀ, ਹਾਂਜੀ। ਨਹੀਂ ਹੋਣਾ ਨਹੀਂ ਆ ਹੈਗੀ, ਦੇਖੋ ਹੈਂ ਕਿਹਨੂੰ ਦੇਣਾ? ਨਹੀਂ, ਓਕੇ ਮੇਰਾ ਪੁੱਤ, thank you. ਸੋ ਸਾਰਿਆਂ ਦਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ, ਉਚੇਚੇ ਤੌਰ ਤੇ ਦਲਬੀਰ ਭਾਜੀ ਦਾ, ਥਾਣੇਦਾਰ ਸਾਹਿਬ, ਸਾਡੇ ਦਿਲਬਾਗ ਵੀਰ ਜਸਵਿੰਦਰ ਸਿੰਘ ਲੰਬੜਦਾਰ ਬਾਗਪੁਰ ਤੋਂ, ਜਿੰਨੇ ਦੂਰੋਂ ਨੇੜਿਓਂ ਵੀਰ ਪਹੁੰਚੇ ਨੇ, ਸੁਰਿੰਦਰ ਹੀਰ ਜੀ ਦਾ ਬਹੁਤ ਬਹੁਤ ਧੰਨਵਾਦ, ਬਾਬਾ ਦੀਪੀ ਸ਼ਾਹ ਜੀ ਦਾ ਬਹੁਤ ਧੰਨਵਾਦ, ਤਨੂ ਦਾ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਜਿਨ੍ਹਾਂ ਨੇ ਠੰਡੇ ਜਲ ਦੀਆਂ ਛਬੀਲਾਂ। ਜਸਵਿੰਦਰ ਤੇਰੀ ਸਾਰੀ ਟੀਮ ਦੀਆਂ ਬਹੁਤ ਬਹੁਤ ਧੰਨਵਾਦ। ਜਸਵਿੰਦਰ ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਰੀ ਟੀਮ ਦਾ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ, ਜਿਹੜੇ ਜਿਹੜੇ ਕੰਮਾਂ ਨੂੰ ਹੱਥ ਪਾਇਓ ਚੜ੍ਹਦੀ ਕਲਾ 'ਚ ਰਹਿਣ, ਤੁਹਾਡੇ ਪਰਿਵਾਰਾਂ 'ਚ ਸੁੱਖ ਰਵੇ। ਜਿਹੜੇ ਤੁਸੀਂ ਠੰਡੇ ਜਲ ਦੀਆਂ ਛਬੀਲਾਂ ਲਾਈਆਂ, ਸਾਰਿਆਂ ਦਾ, ਜਿਨ੍ਹਾਂ ਨੇ ਇੱਕ ਇੱਕ ਤੋਂ ਸੇਵਾ ਕੀਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ, ਇੱਕ ਇਹਦਾ ਨਾਂ ਨਹੀਂ ਕਿ ਇੱਕ ਜਣੇ ਦੇ ਨਾਂ, ਸਾਰਿਆਂ ਨੂੰ ਪ੍ਰਮਾਤਮਾ ਜਿਨ੍ਹਾਂ ਨੇ ਵਿਦੇਸ਼ਾਂ 'ਚੋਂ ਮਾਇਆ ਭੇਜੀ ਏ ਉਹ ਵੀ ਚੜ੍ਹਦੀ ਕਲਾ 'ਚ ਰਹਿਣ, ਅਗਲੇ ਸਾਲ ਨੂੰ ਹੋਰ ਠੰਡੇ ਜਲ ਦੀਆਂ ਛਬੀਲਾਂ ਲਾਓ। ਮਾਲਕ ਦੇ ਅੱਗੇ ਇਹੀ ਅਰਦਾਸ ਹੈ। ਬਹੁਤ ਬਹੁਤ ਧੰਨਵਾਦ ਹੈ ਲੰਬੜਦਾਰ ਸਾਹਿਬ ਜੋਰੀ ਜੀ ਦਾ ਬਹੁਤ ਧੰਨਵਾਦ ਹੈ। ਲਾਈਵ ਛੱਬੀ ਉਹਨਾਂ ਦਾ ਬਹੁਤ ਧੰਨਵਾਦ ਹੈ। ਲਾਈਵ ਪੰਜਾਬੀ, ਪੰਜਾਬੀ ਲਾਈਵ ਉਹਨਾਂ ਦਾ ਬਹੁਤ ਧੰਨਵਾਦ ਹੈ। ਜੈ ਹਿੰਦ ਵੀਰਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹੋਇਆ ਸੁੱਖਾ ਸੰਘਾ ਜੀ ਦਾ। ਇੱਕ ਸਟਿੱਲ ਕਿੱਥੇ ਹੈ? ਸੰਘਾ ਸਾਹਿਬ, ਸੰਘਾ ਸਾਹਿਬ ਇੱਕ ਫੋਟੋ ਖਿਚਾਉਣ ਨੂੰ ਦਿਲ ਕਰਦਾ ਜੀ। ਠਹਿਰ ਜਾ ਮੇਰਾ, ਠਹਿਰ ਜਾ ਇੱਕ ਮਿੰਟ, ਮੈਨੂੰ ਫੋਟੋ ਖਿਚਾ ਲੈਣ ਦੇ। ਇੱਕ ਮੇਰੇ ਫੋਨ 'ਚ ਵੀ ਇਹ ਫੋਟੋ ਬੜੇ ਚਿਰ ਦੀ ਮੈਂ ਉਡੀਕਦਾ, ਇਹ ਫੋਟੋ ਨਹੀਂ ਹੁੰਦੀ। ਠਹਿਰ ਜਾ ਇੱਕ ਮਿੰਟ, ਮੈਂ ਫੋਟੋ ਖਿਚਾ ਮੈਨੂੰ ਕਰ ਲੈ ਇੱਕ ਮਿੰਟ, ਇੱਕ ਮਿੰਟ ਕਿੱਦਾਂ ਕਰਦੀ ਹੈ।
Thank you ਜੀ। ਜੀ ਜੀ, ਤੁਸੀਂ ਕਰ ਲਓ ਆਜ਼ਾਦੀ ਦੇ ਨਾਲ। ਆ ਇੱਕ ਲੰਬੜਦਾਰ ਸਾਹਿਬ ਆਇਓ। Thank you. Sudhir ਭਾਜੀ ਆਇਓ ਜਰਾ, ਇੱਕ ਸਨਮਾਨ ਦਿੱਤਾ ਜਾਣਾ। ਉਹ ਠਹਿਰ ਜਾ ਤਾਇਆ ਮੈਂ, ਓਏ ਉਧਰ। ਓਕੇ ਓਕੇ, ਸਤਿ ਸ੍ਰੀ ਅਕਾਲ। ਆਇਓ ਲੰਬੜਦਾਰ ਸਾਹਿਬ ਆਇਓ। ਦਦਾਰ ਸਿੰਘ ਬਿੱਲਾ ਜੀ ਨੂੰ ਇੱਕ ਟਰੋਫੀ ਦੇਣੀ ਜਿਹਨੇ ਸਵੇਰ ਦਾ ਹੀ ਬਹੁਤ ਕੰਮ ਕਰਦਾ। ਆ ਜਾ ਆ ਜਾ। ਆਸ਼ੀਸ਼ ਜੀ ਬਹੁਤ ਬਹੁਤ ਧੰਨਵਾਦ। ਆਈ ਜਰਾ ਤੂੰ ਵੀ ਆ ਜਾ, ਆ ਜਾ। ਲੈ ਵਿਚਾਰੇ ਆ ਇੱਕ ਮਿੰਟ। ਸੁਧੀਰ ਜੀ ਆ ਦਿਓ। ਗਨੀ ਜੀ, ਗਨੀ ਪਹਿਲਵਾਨ ਹੁਸ਼ਿਆਰਪੁਰ ਆ ਜਾਓ। ਪਹਿਲਵਾਨ ਜੀ ਇੱਕ ਯਾਦਗਾਰੀ ਚਿੰਨ੍ਹ ਛੋਟਾ ਜਿਹਾ ਦੇਣਾ ਤੈਨੂੰ। ਆ ਚੱਕਿਓ ਪ੍ਰਾਈਜ਼ ਚੱਕਿਓ। ਕੁਲਦੀਪ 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 ਸੁਧੀਰ ਜੀ ਨੂੰ ਪ੍ਰਾਈਜ਼ ਦੇਣਾ ਤਾਂ ਹੀ ਇਹਨੇ ਪ- ਪ- ਸੇਵਾ ਦੇਣੀ, ਉਹ ਤਾਂ ਥੋੜ੍ਹਾ ਦੇਣੀ। ਇਹ ਤੈਨੂੰ ਪਤਾ ਇਹ ਮੇਰਾ ਵੀਰ ਆ ਛੋਟਾ, ਇਹ ਬੜੀ ਚੀਜ਼ ਆ। ਲੈ ਤਾਂ ਦੱਸ, ਦੋ ਸੌ ਦਾ ਪ੍ਰਾਈਜ਼ ਦੇ ਕੇ ਇਕਵੰਜਾ ਸੌ ਰੁਪਈਆ ਲੈ ਲਿਆ, ਫਾਇਦਾ ਕੀ ਮੈਨੂੰ ਬੋਲਣ ਦਾ? ਪਹਿਲਵਾਨ ਜੀ ਨੂੰ, ਪਹਿਲਵਾਨ ਜੀ ਦਾ, ਪਹਿਲਵਾਨ ਜੀ ਦਾ, ਪਹਿਲਵਾਨ ਤੁਹਾਡੇ ਹੱਥੋਂ ਦਵਾਉਣਾ ਪੰਡ ਜੀ। ਉਹ ਸੁਧੀਰ ਜੀ, ਸੁਧੀਰ ਜੀ, ਸੁਧੀਰ ਜੀ, ਸੁਧੀਰ ਜੀ। ਓਕੇ ਗਨੀ ਜੀ, ਬਹੁਤ ਬਹੁਤ ਧੰਨਵਾਦ। ਆ ਜਾ ਕੁਲਦੀਪ। ਲੱਡੂ ਜੀ ਆਇਓ ਜਰਾ। ਉਹ ਬਿੱਲੇ ਭਾ ਨੂੰ ਦੇਣਾ ਹੁਣ ਮੁੱਕ ਗਏ। ਉਹ ਹੈਗਾ ਬਿੱਲੇ ਵਾਲਾ, ਉਹ ਬਿੱਲੇ ਉਹ ਹੈਗਾ। ਆ ਦਿਓ ਇੱਧਰ ਭਾਜੀ ਫੜਿਓ। ਉਹ ਹਾਂ ਕੀ ਕਰੀ ਜਾਂਦੇ ਦੋ ਜਣੇ ਤੁਸੀਂ, ਐਵੇਂ ਹੀ ਆਪਣਾ ਨਾ ਖਵਾ ਬੈਠੀ ਕਿਤੇ। ਬਿੱਲਾ ਬਿੱਲੇ ਬਿੱਲੇ ਵਾਸਤੇ ਲਿਆਓ ਯਾਰ, ਬਿੱਲੇ ਭਾ, ਕਿਉਂਕਿ ਬਿੱਲਾ ਬਿੱਲਾ ਹੀ ਆ ਭਰਾਵਾ, ਇਹ ਸਾਡੇ ਵਾਸਤੇ ਸਾਰਾ ਕੁਝ ਸਾਡਾ ਸਾਡਾ। ਅ, ਕੁਲਦੀਪ ਆਈ ਇੱਕ ਮਿੰਟ। ਓਏ ਉਹ ਕੁਲਦੀਪ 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 ਫੋਟੋ ਫੇਰ ਖਿੱਚੀ ਯਾਰ ਇੱਕ ਮਿੰਟ, ਮੈਂ ਵੀ ਖਿਚਾਉਣਾ, ਮੇਰੀ ਕਿਹੜੀ ਫੋਟੋ ਚੁੱਭਦੀ। ਸਤਿ ਸ੍ਰੀ ਅਕਾਲ। ਕਮਲ ਆ ਜਾ ਯਾਰ, ਤੂੰ ਪਰੇ ਪਰੇ ਜਾਈ ਜਾਂਦਾ, ਉਰੇ ਆ ਜਾ। ਆ ਇੱਕ ਫੋਟੋ ਖਿਚਾਉਣੀ ਹੈ ਤੇਰੇ ਨਾਲ, ਉਰੇ ਆ। ਫੋਟੋ ਦੂਰ ਖਿੱਚ, ਇੱਥੇ ਆ, ਆ ਜਾ। ਇੱਕ ਫੋਟੋ ਖਿੱਚਣੀ ਹੈ ਜਿਹੜੀ ਮੈਂ ਕੱਲ ਫੇਸਬੁੱਕ ਤੇ ਲਾਈ, ਸੋਹਣੀ ਜਿਹੀ ਖਿੱਚ ਦਿਓ। ਹਾਂ ਆ ਜਾਓ ਕੁਲਵੀਰ, ਦਲਵੀਰ ਭਾਜੀ, ਦਲਵੀਰ ਭਾਜੀ ਆ ਜਾਓ, ਆ ਜਾਓ।
ਬਸ ਤੂੰ ਜੋ ਕਰ ਰਿਹਾ, ਤੇਰਾ ਤੇਰਾ ਤੋੜਾ ਹੀ ਹੈ ਨਹੀਂ ਮੇਰੇ ਕੋਲ। ਫਿਰ ਫਿਰ ਆਪਾਂ ਕਰਦੇ ਹਾਂ, ਟਾਈਮ ਮੇਰੇ ਕੋਲ। ਚਲੋ ਆਪ ਉਧਰ ਨੂੰ ਚੱਲੀਏ। ਬਹੁਤ ਬਹੁਤ ਧੰਨਵਾਦ। Thank you ਭਾਜੀ। Thank you, thank you.
ਉਹਨੂੰ ਕਿਹਾ ਵੀ ਨਹੀਂ ਪੈਸੇ, ਹੁਣ ਅਸੀਂ ਛੱਪਾ ਛੱਪਾ ਮਾਰਦੇ ਆ।
ਹੈਂ?
ਮੈਂ ਕਿਹਾ ਇਹਦੇ ਮਾਮੇ ਦਾ ਨਾਨਕੇ ਦੇ ਬੋਹਣ ਹੀ ਸਨ।
ਅੱਛਾ।
ਪਟਵਾਰੀ ਦੇ ਮਾਮੇ ਦਾ ਮੁੰਡਾ, ਉਹ ਕਹਿੰਦਾ
ਗੜ੍ਹਸ਼ੰਕਰ ਤੋਂ ਅੱਗੇ ਤੋਂ ਆਇਆ ਮੈਂ, ਗੜ ਗੜ੍ਹਸ਼ੰਕਰ ਤੋਂ ਅੱਗੇ ਅੱਗੇ ਤੋਂ ਆਇਆ।
ਉਹ ਬਹਿ ਗਏ ਭਰਾਵਾ, ਮੈਨੂੰ ਤਾਂ ਫੜਾਇਆ ਪੈਸੇ।
ਕੋਈ ਨਹੀਂ, ਥੋੜਾ ਜਿਹਾ ਬਹੁਤ ਝੱਟ ਤੇ ਪਾਉਣਾ। ਇਹ ਲੱਲੂ ਦੇ ਨਾਲ ਆਇਆ ਸੀ ਮੁੰਡਾ ਦੂਜਾ, ਘਲਾ ਲਈ ਉਹਨੂੰ, ਘਲਾਏ ਨਹੀਂ।
ਹਾਂਜੀ।
ਦੋ ਹਜ਼ਾਰ ਪੰਦਰਾਂ ਸੌ ਰੁਪਈਆ ਘੱਟ।
ਕਿੱਥੇ ਕਮਲ ਨਿੰਦਰ ਕਿੱਥੇ ਗਿਆ?
ਨਿੰਦਰ ਤਾਂ ਚੱਲ ਗਿਆ ਨਿੰਦਰ।
ਨਹੀਂ ਨਹੀਂ, ਦੇ ਦੇ, ਕੋਈ ਗੱਲ ਨਹੀਂ, ਹੁਣ ਕਰਦੇ ਆ। ਇੱਕ ਹੋਰ ਦੇ ਦੇ, ਇੱਕ ਹੋਰ ਦੇ ਦੇ, ਕਰ ਦੇ, ਕਰ ਦੇ।
ਇੱਕ ਜਣਾ ਗਿਆ ਸੀਗਾ ਛੋਟਾ ਇਹਨਾਂ ਨੇ।
ਉਹ ਚੱਲ ਕੋਈ
ਉਹਨੂੰ ਦੋ ਕਿਹਾ ਸੀ ਮੈਂ, ਪੱਚੀ ਸੌ ਦਿੱਤਾ।
ਚੱਲ ਕੋਈ ਗੱਲ ਨਹੀਂ, ਬਸ ਚੁੱਪ, ਇੱਕ ਪੰਜ ਸੌ ਹੋਰ।